ਹਵਾ ਬਹੁਤ ਚੱਲ ਰਹੀ ਹੈ ਅੱਜ ਦੋਸਤੋ, ਤੇ ਅੱਜ ਬਚਪਨ ਦੀ ਇੱਕ ਯਾਦ ਚੇਤੇ ਆ ਗਈ ਤੇ ਮੈਂ ਸੋਚਿਆ ਫਿਰ ਤੁਹਾਡੇ ਨਾਲ ਵੀ ਸਾਂਝੀ ਕੀਤੀ ਜਾਵੇ। ਤੇ ਆਹ ਦੇਖੋ ਜੀ, ਭੰਬੀਰੀ ਚੱਲ ਰਹੀ ਆ। ਆਪਾਂ ਨੇ ਫਿਰ ਛੇਤੀ ਨਾਲ ਦਿਮਾਗ ਲਗਾਇਆ ਤੇ ਬਣਾਈ ਇਹ ਭੰਬੀਰੀ। ਤੇ ਬਣਾਈ ਕਿਸ ਤਰ੍ਹਾਂ, ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਤੁਹਾਨੂੰ ਵੀ ਦੱਸਦੇ ਹਾਂ ਕਿੱਦਾਂ ਬਣਾਉਣੀ ਆ। ਬਾਕੀ ਜ਼ਿਆਦਾਤਰ ਤਾਂ ਲੋਕਾਂ ਨੂੰ ਪਤਾ ਹੀ ਹੋਣਾ। ਇਹਨੂੰ ਆਪਾਂ ਪੌਣ ਚੱਕੀ ਪ੍ਰੋਜੈਕਟ ਵੀ ਕਹਿ ਦਿੰਦੇ ਆ। ਜਿੱਧਰ ਦੀ ਹਵਾ ਤੇਜ਼ ਹੁੰਦੀ ਆ, ਇਹ ਉੱਧਰ ਨੂੰ ਹੀ ਜਿਹੜਾ ਇਹ ਚੱਲਣ ਲੱਗ ਜਾਂਦੀ ਆ। ਹੱਥ ਚੱਕ ਕੇ ਤੁਸੀਂ ਦੇਖੋ, ਮੈਂ ਚਲਾ ਕੇ ਤੁਹਾਨੂੰ ਦਿਖਾ ਦਿੱਤੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Assi & tusi TV ਦੇਖ ਰਹੇ ਸਰੋਤਿਆਂ ਨੂੰ। ਸੋ ਆਪਾਂ ਦਰਸ਼ਕੋ ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਐਸੀ ਵੀਡੀਓ, ਤੇ ਤੁਸੀਂ ਬਣੇ ਰਹੋ ਐਂਡ ਤੱਕ ਸਾਡੇ ਨਾਲ। ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਣਾ। ਇਹ ਹੈਗਾ ਜੀ ਬੋਹੜ ਦਾ ਪੱਤਾ। ਸਾਰਿਆਂ ਨੂੰ ਪਤਾ ਹੀ ਹੋਵੇਗਾ ਤਕਰੀਬਨ ਤਕਰੀਬਨ ਕਿ ਇਹ ਬੋਹੜ ਦਾ ਪੱਤਾ ਆ ਤੇ ਇਹਨੂੰ ਕਿਵੇਂ ਕੰਮ ਵਿੱਚ ਲੈਣਾ ਆਪਾਂ ਨੇ। ਆਹ ਲਓ ਜੀ, ਇੱਥੋਂ ਕੱਟ ਲਿਆ ਤੇ ਹੁਣ ਆਪਾਂ ਕਰਨਾ ਕੀ ਆ, ਇਹਦੀ ਕਟਿੰਗ ਕਰ ਲਈ ਆ। ਤੁਸੀਂ ਇਹਨੂੰ ਧੋ ਕੇ ਵੀ ਯੂਜ਼ ਕਰ ਸਕਦੇ ਹੋ, ਪਰ ਆਪਾਂ ਨੂੰ ਧੋਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਸੋ ਕੀ ਕਰਨੀ ਆ ਆਪਾਂ, ਇਹਦੀ ਬਣਾਉਣੀ ਹੈ ਜੀ ਇੱਕ ਭਮੀਰੀ। ਭਮੀਰੀ ਜਿੱਦਾਂ ਕਿ ਤੁਸੀਂ ਦੇਖਦੇ ਹੋ ਦਾਤੀ ਫਰਾ ਪੱਖਾ ਹੁੰਦਾ ਆਪਣੇ ਘਰੇ, ਇਸੇ ਤਰ੍ਹਾਂ ਦਾ ਇੱਕ ਪੱਖਾ ਇਹਦਾ ਬਣਾ ਲੈਣਾ। ਬਣਾਉਣਾ ਕਿਵੇਂ ਆਪਾਂ, ਬਣਾਉਣ ਦੀ ਜਿਹੜੀ ਹੈਗੀ ਆ ਤੁਹਾਨੂੰ ਦੱਸਦੇ ਆ ਟੈਕਨੀਕ। ਆ ਲਓ ਜੀ, ਆਪਾਂ ਸੀਜ਼ਰ ਦੇ ਨਾਲ ਇਹਨੂੰ ਕਟਿੰਗ ਕਰ ਲਈ ਆ। ਬਚਪਨ ਵਿੱਚ ਤਾਂ ਅਸੀਂ ਕੀ ਕਰਦੇ ਸੀ, ਹੱਥ ਨਾਲ ਹੀ ਕਰ ਲੈਂਦੇ ਸੀ ਇਹ ਸਾਰੇ ਕੰਮ, ਕਟਿੰਗ ਕਰਕੇ ਤੇ ਲੈ ਕੇ ਇਹਨੂੰ ਭੱਜੇ ਫਿਰਨਾ। ਤੇ ਪੌਣ ਚੱਕੀ ਪ੍ਰੋਜੈਕਟ ਵੀ ਕਹਿ ਸਕਦੇ ਹਾਂ ਆਪਾਂ ਇਸ ਨੂੰ। ਇਹਦਾ ਇੱਕ ਹਿੱਸਾ ਇੱਧਰੋਂ ਕੱਟ ਲਿਆ ਜੀ, ਹੁਣ ਦੂਸਰਾ ਹਿੱਸਾ ਘੁਮਾ ਕੇ ਆਪਾਂ ਨੇ ਇੱਧਰੋਂ ਕੱਟ ਲਿਆ। ਹਾਂਜੀ, ਇਹ ਲਓ ਜੀ, ਆਪਾਂ ਕਰ ਲਈ ਇਹਦੀ ਸੋਹਣੀ ਜਿਹੀ ਕਟਿੰਗ। ਤੇ ਹੁਣ ਆਪਾਂ ਕੀ ਕਰਾਂਗੇ, ਲਓ ਜੀ ਕਟਿੰਗ ਕਰ ਲਈ ਹੈ ਤੇ ਹੁਣ ਬਣ ਗਿਆ ਇਹ ਇੱਕ ਪੱਖਾ। ਦਾਤੀ ਫਰਾ ਪੱਖੇ ਦਾ ਜਿਹੜਾ ਫਰ ਹੁੰਦਾ, ਜਾਂ ਕਹਿ ਲਓ ਘਰ ਦੇ ਵਿੱਚ ਜਿਹੜੇ ਫੈਨ ਨੇ, ਉਸ ਦਾ ਪੱਖਾ ਹੋ ਗਿਆ। ਤੇ ਹੁਣ ਆਪਾਂ ਕਰਨਾ ਕੀ ਹੈ, ਇਹਦਾ ਸਹਿਯੋਗ ਲੈਣਾ। ਬਚਪਨ ਵਿੱਚ ਤਾਂ ਅਸੀਂ ਕੀ ਕਰਦੇ ਸੀ, ਕਿੱਕਰਾਂ ਦੀ ਜਿਹੜੇ ਕੰਡੇ ਹੁੰਦੇ ਨੇ ਉਹਦਾ ਸਹਿਯੋਗ ਲੈਂਦੇ ਸੀਗੇ। ਸੂਲਾਂ ਕਹਿ ਦਿੰਦੇ ਆਪਾਂ ਪੇਂਡੂ ਭਾਸ਼ਾ ਵਿੱਚ ਜਿਨ੍ਹਾਂ ਨੂੰ। ਤੇ ਸੀਜ਼ਰ ਨੂੰ ਜੀ ਰੱਖ ਦਈਏ ਸਾਈਡ 'ਤੇ, ਇਹਦਾ ਹੁਣ ਕੋਈ ਕੰਮ ਨਹੀਂ ਰਿਹਾ ਹੈਗਾ। ਹਾਂਜੀ, ਇਹਨੂੰ ਸਾਈਡ 'ਤੇ ਰੱਖ ਕੇ ਆਪਾਂ ਹੁਣ ਇਹਨੂੰ ਇਸ ਤਰੀਕੇ ਨਾਲ ਯੂਜ਼ ਕਰਨਾ ਆ। ਇਹ ਆ ਲਓ ਜੀ, ਆਹ ਜਿਹੜਾ ਪਿਛਲੀ ਸਾਈਡ ਆ ਪੱਤੇ ਦੀ ਤੁਹਾਨੂੰ ਦਿਖੇ ਰਹੀ ਹੋਏਗੀ, ਤੇ ਆਹ ਅੱਗੇ ਵਾਲਾ ਪਲੇਨ ਜਿਹੜਾ ਇਹ ਆਪਾਂ ਅੱਗੇ ਰੱਖਣਾ ਆ। ਠੀਕ ਹੈ ਜੀ, ਹੁਣ ਆਪਾਂ ਨੇ ਕੀ ਕਰਨਾ ਆ, ਇਸ ਚੀਜ਼ ਨੂੰ ਇਹਦੇ ਵਿੱਚ ਇਸ ਤਰੀਕੇ ਨਾਲ ਲਗਾ ਦੇਣਾ ਆ। ਆ ਲਓ ਜੀ, ਲੱਗ ਗਿਆ। ਤੇ ਹੁਣ ਆਪਾਂ ਕੀ ਕਰਨਾ, ਅਸੀਂ ਬਚਪਨ ਵਿੱਚ ਨਾ ਇਹਨੂੰ ਇੱਦਾਂ ਲੈ ਕੇ ਭੱਜਦੇ ਫਿਰਨਾ ਤੇ ਜਿੱਧਰ ਦੀ ਹਵਾ ਹੁੰਦੀ ਸੀ ਇਹ ਬੜੀ ਫਰਾਟੇ ਮਾਰ ਮਾਰ ਕੇ ਚੱਲਣਾ। ਸਾਡੇ ਕੋਲ ਜ਼ਿਆਦਾ ਬਚਪਨ ਵਿੱਚ ਕੋਈ ਗੇਮਸ ਨਹੀਂ ਹੁੰਦੀਆਂ ਸੀਗੀਆਂ। ਅਸੀਂ ਆਪ ਮੁਹਾਰੇ ਜਿੱਦਾਂ ਕਹਿ ਲਓ ਵੀ ਗੇਮਸ ਬਣਾ ਲੈਣੀਆਂ, ਜਿਵੇਂ ਆਹ ਗੇਮ ਬਣਾ ਲਈ ਆ, ਇਹਦੇ ਨਾਲ ਖੇਡਦੇ ਫਿਰਨਾ, ਜਾਂ ਫਿਰ ਉਹ ਟਾਇਰ ਹੋ ਜਾਂਦੇ ਸੀਗੇ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਆ, ਉਹਨੂੰ ਚੱਕ ਲੈਣਾ, ਉਹ 'ਤੇ ਡੰਡਾ ਮਾਰਦਾ ਉਹਨੂੰ ਲੈ ਕੇ ਭੱਜੇ ਜਾਣਾ। ਫਿਰ ਜਾਂ ਛੂਹਣ ਛਲੀਕਾ ਹੋ ਗਿਆ, ਊਚ ਨੀਚ ਹੋ ਗਈ, ਜਾਂ ਫਿਰ ਗੁੱਲੀ ਡੰਡੇ ਵਰਗੀਆਂ ਗੇਮਸ ਹੋ ਗਈਆਂ। ਮਤਲਬ ਸਾਡੇ ਕੋਲ ਬਹੁਤੀਆਂ ਖੇਡਾਂ ਨਹੀਂ ਹੁੰਦੀਆਂ ਸੀ ਬਚਪਨ ਵਿੱਚ। ਖੋ ਖੋ ਹੋ ਗਈ ਅਤੇ ਹਰੀ ਭਰੀ ਹੋ ਗਈ। ਹਰੀ ਭਰੀ ਦਾ ਤਾਂ ਪਤਾ ਹੀ ਨਹੀਂ ਅੱਜ ਕੱਲ੍ਹ ਬੱਚਿਆਂ ਨੂੰ, ਅਸੀਂ ਹਰੀ ਭਰੀ ਵੀ ਖੇਡਦੇ ਹੁੰਦੇ ਸੀਗੇ। ਸੋ ਇਹ ਸਾਡੀ ਬਚਪਨ ਦੀ ਗੇਮ ਹੁੰਦੀ ਸੀ ਜੀ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਚੱਲਦੀ ਕਿਵੇਂ, ਆ ਜਾਓ ਅੱਗੇ ਚੱਲੀਏ। ਅਤੇ ਅੱਗੇ ਆਹ ਲਓ ਜੀ, ਹਵਾ ਦਾ ਬਹਾਅ ਇੱਧਰ ਦਾ ਆ ਅਤੇ ਆਪਾਂ ਹੱਥ ਕਰ ਦਿੱਤਾ ਉੱਤੇ ਨੂੰ। ਹੁਣ ਤੁਸੀਂ ਦੇਖੋ ਕਿੱਦਾਂ ਚੱਲ ਰਿਹਾ ਆ। ਅਤੇ ਇਹ ਸਾਡੀ ਬਚਪਨ ਦੀ ਖੇਡ ਹੁੰਦੀ ਸੀ। ਕਿਵੇਂ ਦੀ ਲੱਗੀ ਤੁਹਾਨੂੰ ਇਹ ਖੇਡ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਲਾਈਕ ਜ਼ਰੂਰ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਬਚਪਨ ਦੇ ਸਾਥੀਆਂ ਨਾਲ। ਉੱਨੀ ਸੌ ਅੱਸੀ ਨੱਬੇ ਦੇ ਜਿਹੜੇ ਬੋਰਨ ਨੇ, ਉਹਨਾਂ ਨੂੰ ਇਸ ਖੇਡ ਬਾਰੇ ਜ਼ਰੂਰ ਪਤਾ ਹੋਊਗਾ। ਬਹੁਤਾ ਟਾਈਮ ਜਿਹੜਾ ਹੈਗਾ ਸੀਗਾ ਛੁੱਟੀ ਵਾਲਾ, ਇਸ ਤਰ੍ਹਾਂ ਪਾਸ ਕਰ ਲੈਂਦੇ ਸੀਗੇ। ਸੋ ਅੱਗੇ ਨੂੰ ਹੋਰ ਕੋਈ ਵੀਡੀਓ ਲੈ ਕੇ ਆਵਾਂਗੇ, ਉਦੋਂ ਤੱਕ ਦਿਓ।